ਹਾਂਜੀ ਬਾਬਿਓ, ਆਪਾਂ ਖੜ੍ਹੇ ਹਾਂ ਪਿੰਡ ਦਿਉਣ ਤੇ ਤੁਹਾਨੂੰ ਪਤਾ ਹੀ ਹੈ ਕਿ ਆਹ ਦਿਨਾਂ 'ਚ ਹੜ੍ਹਾਂ ਨੇ ਤੇ ਮੀਂਹ ਨੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹ ਵੀਡੀਓ ਉਹਨਾਂ ਲਈ ਆ ਜਿਹੜੇ ਕਹਿੰਦੇ ਆ ਸਾਡੇ ਮੀਂਹ ਨਾਲ ਲੈਂਟਰ ਵੀ ਚੋਂ ਗਏ, ਟਾਇਲ ਬੱਤਾ ਵੀ ਚੋਂ ਗਿਆ ਤੇ ਡਾਟਾਂ ਸਾਰੀਆਂ ਸਲਾਬ ਚੜ੍ਹ ਗਈ ਤੇ ਕਮਰੇ ਚੋਣ ਲੱਗ ਪਏ ਤੇ ਤਰੇੜਾਂ ਛੱਡ ਗਏ।
ਤੇ ਆਪਾਂ ਸਾਰਾ ਦਿਨ ਕੰਮ ਕਰਕੇ ਛੱਤ ਦੇ ਥੱਲੇ ਆ ਕੇ ਪੈਂਦੇ ਆ, ਤੇ ਜੇ ਛੱਤ ਹੀ ਕਮਜ਼ੋਰ ਹੋਈ, ਉਹੀ ਉੱਤੇ ਡਿੱਗ ਪਈ, ਤੇ ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ।
ਤੇ ਅੱਜ ਆਪਣੇ ਕੋਲੇ ਖੜ੍ਹੇ ਆ ਬਾਈ ਸੀਪਾ ਤੇ ਮਨਦੀਪ ਪਿੰਡ ਅਬਲੂ। ਇਹ ਬਾਈ ਛੱਤਾਂ ਤੇ ਲੋਹਾ ਲਾਉਣ ਦਾ ਕੰਮ ਕਰਦੇ ਆ। ਲੋਹਾ ਕਹਿਣ ਦਾ ਭਾਵ ਮਿੱਟੀ ਨਾਲ 1-1 ਇੰਚ ਪਲਾਸਟਰ ਕਰ ਜਾਂਦੇ ਆ। ਤੇ ਇਹ ਉਹ ਮਿੱਟੀ ਨਹੀਂ ਜਿਹੜੀ ਤੁਸੀਂ ਸਮਝੀ ਜਾਂਦੇ ਆ, ਇਹ ਮਲਵਈ ਮਿੱਟੀ, ਇਹ ਮਾਲਵੇ ਦੇ ਏਰੀਏ 'ਚ ਮਿਲਦੀ ਆ। ਤੇ ਚੋਬਰ ਲੱਗਿਆ ਪਿਆ, ਇਹ ਵੀ ਬਾਈ ਵੀ ਕਹਿੰਦਾ ਮੈਨੂੰ, ਕਹਿੰਦਾ ਬਾਈ ਜੀ ਮਿੱਤਰਾਂ ਨੇ ਕਹਿੰਦਾ ਫਿਰ ਕੇਸ ਉਹੀ ਕੱਢੇ ਜਿਹੜੇ ਅੜ ਗਏ ਲੋਕਾਂ ਤੋਂ। ਕਹਿੰਦਾ ਜਿੱਥੇ ਕੰਮ ਅੜਿਆ ਫਿਰ ਕਹਿੰਦਾ ਆਪਾਂ ਨੂੰ ਫੋਨ ਲਾ ਲਿਓ, ਗਾਰੰਟੀ ਆ ਕਹਿੰਦਾ ਜੇ ਛੱਤ ਹਿੱਲ ਗਈ ਤਾਂ ਤੁਹਾਡੀ। ਤੇ ਜਿਹੜੇ ਮੇਰੇ ਭਰਾ ਨੇ ਛੱਤਾਂ ਤੇ ਲੋਹਾ ਲਵਾਉਣਾ ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਤੇ ਰੇਟ ਰੂਟ ਸਾਰਾ ਕੁਝ ਤੁਹਾਨੂੰ ਆਪ ਹੀ ਦੱਸ ਦੇਣਾ ਇਹਨਾਂ ਨੇ।
ਤੇ ਦੱਸਣਾ 2-3 ਦਿਨ ਪਹਿਲਾਂ ਪਊਗਾ ਤੁਹਾਨੂੰ, ਕਿਉਂਕਿ ਕੰਮ ਬਾਈਆਂ ਕੋਲੇ ਬਹੁਤ ਆ। ਇੱਥੋਂ ਗੋਨਿਆਣੇ ਤੋਂ ਲੈ ਕੇ ਬਾਰਡਰ ਦੇ ਏਰੀਏ ਤੱਕ ਕੰਮ ਪੈਂਦਾ ਇਹਨਾਂ ਨੂੰ। ਤੇ ਮੇਰਾ ਭਰਾ ਜਿਹਨੇ ਲਵਾਉਣੀ ਆ ਪਹਿਲਾਂ ਦੱਸੋ, ਇਹਨਾਂ ਨੂੰ ਕਾਲ ਕਰੋ ਤੇ ਤੁਹਾਡੇ ਘਰੇ ਆ ਕੇ ਲਾ ਕੇ ਜਾਣਗੇ, ਆਪੇ ਰਲਾ ਕੇ। ਕੁਛ ਨਹੀਂ ਕਰਨਾ, ਤੁਸੀਂ ਪੈਸੇ ਹੀ ਦੇਣੇ ਆ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਨੂੰ ਦੱਬ ਕੇ ਸ਼ੇਅਰ ਕਰੋ ਜੀ। ਧੰਨਵਾਦ।